ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਡਾਕਟਰ ਕੁਲਬੀਰ ਕੌਰ। ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਸਾਹਿਬ ਬਾਰੇ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਗੁਰੂ ਜੀ ਨੇ ਸਮੁੱਚੀ ਮਨੁੱਖਤਾ ਦੀ ਭਲਾਈ ਲਈ ਚਾਰ ਉਦਾਸੀਆਂ ਕੀਤੀਆਂ ਅਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹੇ ਪਾਇਆ। ਉਹਨਾਂ ਨਾਲ ਸੰਬੰਧਿਤ ਅਨੇਕਾਂ ਸਾਖੀਆਂ ਸਾਨੂੰ ਸਿੱਖ ਇਤਿਹਾਸ ਵਿੱਚੋਂ ਮਿਲ ਜਾਂਦੀਆਂ ਹਨ। ਇਸੇ ਤਰ੍ਹਾਂ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਸਿਆਲਕੋਟ ਜਾਂਦੇ ਹਨ। ਸਿਆਲਕੋਟ ਵਿੱਚ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਉੱਥੇ ਰਹਿਣ ਵਾਲਾ ਫਕੀਰ ਹਮਜ਼ਾ ਗੋਸ਼, ਜਿਸ ਦੀ ਲੋਕਾਂ ਵਿੱਚ ਬਹੁਤ ਮਾਨਤਾ ਹੁੰਦੀ ਹੈ। ਸਿਆਲਕੋਟ ਦੇ ਰਹਿਣ ਵਾਲਾ ਇੱਕ ਪਰਿਵਾਰ ਜਿਸ ਦੇ ਘਰੇ ਕੋਈ ਔਲਾਦ ਨਹੀਂ ਹੁੰਦੀ, ਉਹ ਫਕੀਰ ਹਮਜ਼ਾ ਗੋਸ਼ ਕੋਲ ਆਉਂਦੇ ਹਨ ਅਤੇ ਇਹ ਬੇਨਤੀ ਕਰਦੇ ਹਨ ਕਿ ਤੁਸੀਂ ਕਿਰਪਾ ਕਰੋ, ਸਾਨੂੰ ਬੱਚੇ ਦੀ ਦਾਤ ਬਖਸ਼ੋ। ਤਾਂ ਫਕੀਰ ਦਾ ਅੱਗੋਂ ਕਹਿਣਾ ਸੀ ਕਿ ਤੁਹਾਡੇ ਘਰ ਇੱਕ ਨਹੀਂ ਦੋ ਬੱਚੇ ਪੈਦਾ ਹੋਣਗੇ, ਜਿਨ੍ਹਾਂ ਵਿੱਚੋਂ ਇੱਕ ਤੁਸੀਂ ਮੈਨੂੰ ਦਿਓਗੇ। ਸਮਾਂ ਲੰਘਿਆ ਤਾਂ ਉਹਨਾਂ ਦੇ ਘਰੇ ਜੋੜੇ ਪੁੱਤਰਾਂ ਨੇ ਜਨਮ ਲਿਆ। ਉਸ ਸਮੇਂ ਫਕੀਰ ਹਮਜ਼ਾ ਗੋਸ਼ ਨੇ ਉਹਨਾਂ ਨੂੰ ਕਿਹਾ ਕਿ ਜੋ ਤੁਸੀਂ ਮੇਰੇ ਕੋਲ ਮੰਨੇ ਸੀ ਉਸ ਅਨੁਸਾਰ ਇੱਕ ਪੁੱਤਰ ਮੈਨੂੰ ਦਿਓ। ਤਾਂ ਉਹ ਪਰਿਵਾਰ ਜਿਹੜਾ ਕਿ ਬੱਚੇ ਦੇ ਨਾਲ ਮੋਹ ਵਿੱਚ ਪੈ ਗਿਆ, ਉਹਨਾਂ ਦਾ ਬੱਚੇ ਨੂੰ ਦੇਣ ਨੂੰ ਦਿਲ ਨਾ ਕੀਤਾ ਅਤੇ ਉਹਨਾਂ ਨੇ ਮਨਾ ਕਰ ਦਿੱਤਾ। ਉਸ ਸਮੇਂ ਫਕੀਰ ਹਮਜ਼ਾ ਗੋਸ਼ ਬਹੁਤ ਕ੍ਰੋਧਿਤ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਇਸ ਸਾਰੇ ਹੀ ਸਿਆਲਕੋਟ ਨਗਰ ਨੂੰ ਤਬਾਹ ਕਰ ਦੇਵਾਂਗਾ। ਇਸ ਵਾਸਤੇ ਉਹ ਇੱਕ ਹਨੇਰੇ ਗੁੰਬਦ ਵਿੱਚ ਬੈਠ ਕੇ ਤਪੱਸਿਆ ਕਰਨ ਲੱਗਦਾ ਹੈ ਤੇ ਤਪੱਸਿਆ ਦਾ ਮਕਸਦ ਹੁੰਦਾ ਹੈ ਉਸ ਨਗਰ ਦੀ ਤਬਾਹੀ, ਜਿਸ ਬਾਰੇ ਸੁਣ ਕੇ ਸਮੁੱਚੇ ਨਗਰ ਦੇ ਵਾਸੀ ਚਿੰਤਾ ਵਿੱਚ ਡੁੱਬ ਜਾਂਦੇ ਹਨ ਕਿ ਹੁਣ ਕੀ ਬਣੇਗਾ, ਕਿਉਂਕਿ ਫਕੀਰ ਤਪਸਵੀ ਹੈ ਅਤੇ ਜੋ ਉਹ ਚਾਹੇਗਾ ਉਹ ਕਰ ਵੀ ਸਕਦਾ ਵਾ, ਅਤੇ ਹੁਣ ਉਹਨਾਂ ਦੀ ਤਬਾਹੀ ਤੈਅ ਸੀ। ਉਸੇ ਸਮੇਂ ਵੱਖ-ਵੱਖ ਥਾਵਾਂ ਦੇ ਜਾਂਦੇ ਹੋਏ ਗੁਰੂ ਨਾਨਕ ਪਾਤਸ਼ਾਹ ਸਿਆਲਕੋਟ ਨਗਰ ਵਿੱਚ ਪਹੁੰਚ ਜਾਂਦੇ ਹਨ। ਜਦੋਂ ਸਿਆਲਕੋਟ ਦੇ ਲੋਕ ਗੁਰੂ ਨਾਨਕ ਸਾਹਿਬ ਦਾ ਨੂਰਾਨੀ ਚਿਹਰਾ ਦੇਖਦੇ ਹਨ ਤਾਂ ਉਹ ਸਮਝ ਜਾਂਦੇ ਹਨ ਕਿ ਇਹ ਫਕੀਰ ਸਾਡੀ ਜ਼ਰੂਰ ਸਹਾਇਤਾ ਕਰੇਗਾ। ਤਾਂ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਸਾਰੀ ਗੱਲ ਦੱਸਦੇ ਹਨ ਕਿ ਕਿਸ ਤਰ੍ਹਾਂ ਹਮਜ਼ਾ ਗੋਸ਼ ਨਿਰਾਸ਼ ਹੋ ਕੇ ਤੇ ਉਹਨਾਂ ਦੀ ਤਬਾਹੀ ਵਾਸਤੇ ਤਪੱਸਿਆ ਕਰ ਰਿਹਾ ਹੈ। ਗੁਰੂ ਜੀ ਨੇ ਫਿਰ ਉਸ ਫਕੀਰ ਦੇ ਚੇਲਿਆਂ ਨੂੰ ਸੁਨੇਹਾ ਭੇਜਿਆ ਕਿ ਸਾਨੂੰ ਆਣ ਕੇ ਮਿਲੋ, ਪਰ ਉਹਨਾਂ ਚੇਲਿਆਂ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ।
ਅਤੇ ਜਿਹੜਾ ਫਕੀਰ ਸੀ ਹਮਜ਼ਾ ਗੋਸ਼, ਉਹ ਤਾਂ ਇੱਕ ਬੰਦ ਹਨੇਰੇ ਗੁੰਬਦ ਵਿੱਚ ਬੈਠਾ ਤਪੱਸਿਆ ਕਰ ਰਿਹਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉਸ ਸਮੇਂ ਉਸ ਵਾਹਿਗੁਰੂ ਅੱਗੇ ਅਰਦਾਸ ਕੀਤੀ ਅਤੇ ਅਜਿਹਾ ਭਾਣਾ ਵਰਤਿਆ ਕਿ ਉਸ ਤਪਸਵੀ ਦਾ ਉਹ ਗੁੰਬਦ ਫਟ ਗਿਆ ਅਤੇ ਸੂਰਜ ਦੀ ਕਿਰਨ ਉਹਦੇ ਚਿਹਰੇ ਉੱਤੇ ਪਈ ਤਾਂ ਉਸ ਦੀ ਤਪੱਸਿਆ ਜਿਹੜੀ ਸੀ ਉਹ ਭੰਗ ਹੋ ਗਈ। ਉਹ ਬਾਹਰ ਆਣ ਕੇ ਕਹਿਣ ਲੱਗਾ ਕਿ ਅਜਿਹਾ ਕੌਣ ਹੈ ਜਿਸ ਨੇ ਉਸ ਦੀ ਤਪੱਸਿਆ ਨੂੰ ਭੰਗ ਕੀਤਾ ਹੈ? ਤਾਂ ਸਾਹਮਣੇ ਗੁਰੂ ਨਾਨਕ ਸਾਹਿਬ ਬੈਠੇ ਸਨ। ਗੁਰੂ ਜੀ ਨੇ ਕਿਹਾ ਕਿ ਤੂੰ ਕਿਸੇ ਇੱਕ ਦੀ ਗਲਤੀ ਦੀ ਸਜ਼ਾ ਸਾਰੇ ਨਗਰ ਨੂੰ ਕਿਉਂ ਦੇ ਰਿਹਾ ਹੈ? ਇਹਨਾਂ ਬਾਕੀਆਂ ਨੇ ਤੇਰਾ ਕੀ ਵਿਗਾੜਿਆ ਹੈ? ਆਪਣੇ ਕੀਤੇ ਕਰਾਰ ਤੋਂ ਤਾਂ ਇੱਕ ਪਰਿਵਾਰ ਜਿਹੜਾ ਮੁੱਕਰਿਆ ਏ, ਬਾਕੀਆਂ ਦੀ ਕੀ ਗਲਤੀ ਹੈ? ਪਰ ਉਹ ਕਹਿਣ ਲੱਗਾ ਕਿ ਨਹੀਂ, ਇਹ ਸਾਰਾ ਹੀ ਨਗਰ ਜਿਹੜਾ ਵਾ ਇਹ ਗਲਤ ਹੈ, ਇੱਥੇ ਕੋਈ ਵੀ ਸਿਆਣਾ ਜਾਂ ਸੱਚਾ ਪੁਰਸ਼ ਨਹੀਂ ਹੈ। ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਇੱਕ ਟਕਾ ਦਿੱਤਾ ਅਤੇ ਕਿਹਾ ਕਿ ਇਸ ਨਗਰ ਦੇ ਵਿੱਚੋਂ ਇੱਕ ਟਕੇ ਦਾ ਸੱਚ ਅਤੇ ਝੂਠ ਖਰੀਦ ਕੇ ਲਿਆਓ। ਭਾਈ ਮਰਦਾਨਾ ਜੀ ਵੱਖ-ਵੱਖ ਦੁਕਾਨਾਂ ਤੇ ਜਾਂਦੇ ਹਨ ਅਤੇ ਸਾਰਿਆਂ ਨੂੰ ਕਹਿੰਦੇ ਹਨ ਕਿ ਮੈਨੂੰ ਇੱਕ ਟਕੇ ਦਾ ਸੱਚ ਅਤੇ ਝੂਠ ਦਿਓ। ਪਰ ਸਾਰੇ ਕਹਿੰਦੇ ਹਨ ਕਿ ਇਹ ਸੌਦਾ ਸਾਡੇ ਕੋਲੋਂ ਨਹੀਂ ਮਿਲ ਸਕਦਾ। ਕਈ ਤਾਂ ਉਸ ਨੂੰ ਮਖੌਲ ਵੀ ਕਰਦੇ ਹਨ ਕਿ ਇਹ ਕਿਹੋ ਜਿਹਾ ਸਵਾਲ ਹੈ। ਪਰ ਉਹ ਭਾਈ ਮਰਦਾਨਾ ਜੀ ਵੱਖ-ਵੱਖ ਦੁਕਾਨਾਂ ਤੇ ਜਾਂਦੇ ਹਨ, ਪਰ ਕਿਤੋਂ ਵੀ ਉਹਨਾਂ ਨੂੰ ਸੱਚ ਅਤੇ ਝੂਠ ਦਾ ਸੌਦਾ ਨਹੀਂ ਮਿਲਦਾ। ਅਖੀਰ ਭਾਈ ਮਰਦਾਨਾ ਜੀ ਮੂਲਾਖੱਤਰੀ ਦੀ ਦੁਕਾਨ ਤੇ ਜਾਂਦੇ ਹਨ ਅਤੇ ਉਸ ਨੂੰ ਇਹੀ ਸਵਾਲ ਕਰਦੇ ਹਨ ਕਿ ਇੱਕ ਟਕੇ ਦਾ ਸੱਚ ਅਤੇ ਝੂਠ ਦਿਓ। ਤਾਂ MoolaKhatri ਜੀਵਨ ਦੇ ਸੱਚ ਤੋਂ ਜਾਣੂ ਸੀ ਅਤੇ ਉਸਨੇ ਇੱਕ ਪਰਚੀ ਤੇ ਉੱਤੇ ਲਿਖ ਦਿੱਤਾ ਕਿ ਮਰਨਾ ਸੱਚ ਹੈ ਅਤੇ ਦੂਸਰੀ ਪਰਚੀ ਤੇ ਲਿਖ ਦਿੱਤਾ ਕਿ ਜਿਊਣਾ ਝੂਠ ਹੈ ਅਤੇ ਉਹ ਦੋਵੇਂ ਪਰਚੀਆਂ ਭਾਈ ਮਰਦਾਨਾ ਜੀ ਨੂੰ ਦੇ ਦਿੱਤੀਆਂ। ਭਾਈ ਮਰਦਾਨਾ ਜੀ ਉਹ ਪਰਚੀਆਂ ਲੈ ਕੇ ਵਾਪਸ ਗੁਰੂ ਨਾਨਕ ਪਾਤਸ਼ਾਹ ਕੋਲ ਆ ਰਹੇ ਸਨ ਤਾਂ ਮਗਰੇ ਮਗਰੇ MoolaKhatri ਵੀ ਆ ਗਿਆ। ਉਹ ਮਨ ਵਿੱਚ ਸੋਚਣ ਲੱਗਾ ਕਿ ਅਜਿਹੇ ਪੁਰਸ਼ ਦੇ ਦਰਸ਼ਨ ਕਰਨੇ ਚਾਹੀਦੇ ਹਨ ਜਿਹੜਾ ਇਹੋ ਜਿਹੇ ਸੌਦੇ ਦੀ ਮੰਗ ਕਰ ਰਿਹਾ ਹੈ। ਜਦੋਂ ਉਹ ਪਰਚੀਆਂ ਗੁਰੂ ਨਾਨਕ ਪਾਤਸ਼ਾਹ ਨੂੰ ਫੜਾਉਂਦੇ ਹਨ ਤਾਂ ਗੁਰੂ ਸਾਹਿਬ ਹਮਜ਼ਾ ਗੋਸ਼ ਨੂੰ ਕਹਿੰਦੇ ਹਨ ਕਿ ਦੇਖ, ਇੱਥੇ ਧਰਮੀ ਅਤੇ ਜੀਵਨ ਤੇ ਸੱਚ ਤੋਂ ਜਾਣਕਾਰ ਲੋਕ ਵੀ ਮੌਜੂਦ ਹਨ, ਤੂੰ ਕਿਉਂ ਇਸ ਸਾਰੇ ਨਗਰ ਨੂੰ ਤਬਾਹ ਕਰਨ ਤੇ ਤੁਲਿਆ ਹੋਇਆ ਹੈ? ਫਿਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਅਤੇ ਉਹਨਾਂ ਦੇ ਉਪਦੇਸ਼ ਸਦਕਾ ਫਕੀਰ ਹਮਜ਼ਾ ਗੋਸ਼ ਦਾ ਗੁੱਸਾ ਠੰਡਾ ਹੋ ਜਾਂਦਾ ਹੈ। ਇਸ ਤੋਂ ਪਿੱਛੋਂ MoolaKhatri ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਵਿੱਚ ਲੱਗ ਜਾਂਦਾ ਹੈ, ਜਿਸ ਦੀ ਸੇਵਾ ਤੋਂ ਗੁਰੂ ਸਾਹਿਬ ਬਹੁਤ ਪ੍ਰਭਾਵਿਤ ਹੁੰਦੇ ਹਨ।
MoolaKhatri ਫਿਰ ਗੁਰੂ ਨਾਨਕ ਸਾਹਿਬ ਦੇ ਨਾਲ 6 ਸਾਲ ਤੱਕ ਰਿਹਾ ਅਤੇ ਲੋਕ ਭਲਾਈ ਦੇ ਕਾਰਜ ਕਰਦਾ ਰਿਹਾ। 6 ਸਾਲਾਂ ਬਾਅਦ ਮੂਲਾਖੱਤਰੀ ਆਪਣੇ ਘਰ ਵਾਪਸ ਆ ਗਿਆ ਅਤੇ ਘਰ ਗ੍ਰਸਤੀ ਵਿੱਚ ਪੈ ਕੇ ਗੁਰੂ ਨਾਨਕ ਦੇਵ ਜੀ ਨੂੰ ਭੁੱਲ ਗਿਆ। ਗੁਰੂ ਨਾਨਕ ਪਾਤਸ਼ਾਹ ਵੀ ਵਲੀ ਕੰਧਾਰੀ ਵਰਗਿਆਂ ਦਾ ਸੁਧਾਰ ਕਰਦੇ ਕਰਦੇ ਵਾਪਸੀ ਸਮੇਂ ਫਿਰ ਸਿਆਲਕੋਟ ਨਗਰ ਵਿੱਚ ਆਉਂਦੇ ਹਨ, ਤਾਂ ਉੱਥੇ ਉਹਨਾਂ ਨੂੰ ਮੂਲੇ ਖੱਤਰੀ ਦੀ ਯਾਦ ਆਉਂਦੀ ਹੈ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਮੂਲਾਖੱਤਰੀ ਦੇ ਘਰ ਉਸ ਨੂੰ ਮਿਲਣ ਜਾਂਦੇ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਉਸ ਦੇ ਘਰ ਦੇ ਦਰਵਾਜ਼ੇ ਤੇ ਜਾ ਕੇ ਮੂਲੇ ਖੱਤਰੀ ਨੂੰ ਆਵਾਜ਼ ਦਿੰਦੇ ਹਨ, ਤਾਂ ਉਸ ਦੀ ਪਤਨੀ ਗੁਰੂ ਨਾਨਕ ਸਾਹਿਬ ਨੂੰ ਦੇਖ ਕੇ ਇਹ ਸਮਝ ਜਾਂਦੀ ਹੈ ਕਿ ਇਹ ਫਕੀਰ ਫਿਰ ਮੇਰੇ ਪਤੀ ਨੂੰ ਲੈ ਜਾਵੇਗਾ ਅਤੇ ਕਾਫੀ ਸਾਲ ਉਹ ਫਿਰ ਵਾਪਸ ਨਹੀਂ ਆ ਸਕੇਗਾ। ਇਸ ਕਰਕੇ ਉਸਨੇ ਝੂਠ ਬੋਲ ਦਿੱਤਾ ਕਿ ਮੇਰਾ ਪਤੀ ਘਰ ਵਿੱਚ ਨਹੀਂ ਹੈ। ਦੂਜੇ ਪਾਸੇ ਮੂਲਾਖੱਤਰੀ ਵੀ ਆਪਣੇ ਘਰ ਗ੍ਰਸਤੀ ਦੇ ਨਾਲ ਜ਼ਿਆਦਾ ਖੁੱਭ ਗਿਆ ਸੀ ਤੇ ਉਹ ਵੀ ਗੁਰੂ ਦੇ ਪਿਆਰ ਨੂੰ ਭੁਲਾ ਬੈਠਾ ਸੀ ਅਤੇ ਆਪਣੀ ਪਤਨੀ ਦੇ ਪਿੱਛੇ ਲੱਗ ਗਿਆ। ਪਤਨੀ ਨੇ ਕੀ ਕੀਤਾ ਕਿ ਮੂਲੇ ਖੱਤਰੀ ਨੂੰ ਪਾਥੀਆਂ ਵਾਲੇ ਕਮਰੇ ਵਿੱਚ ਲੁਕੋ ਦਿੱਤਾ ਕਿ ਕਿਤੇ ਗੁਰੂ ਜੀ ਅੰਦਰ ਆ ਕੇ ਉਸ ਨੂੰ ਵੇਖ ਹੀ ਨਾ ਲੈਣ। ਗੁਰੂ ਸਾਹਿਬ ਨੇ 3 ਵਾਰ ਆਵਾਜ਼ਾਂ ਦਿੱਤੀਆਂ ਕਿ ਮੂਲੇ ਖੱਤਰੀ ਬਾਹਰ ਆ, ਅਸੀਂ ਤੈਨੂੰ ਮਿਲਣ ਆਏ ਹਾਂ। ਤਾਂ ਉਸ ਦੀ ਪਤਨੀ ਨੇ ਤਿੰਨੋਂ ਵਾਰੀ ਇਹੀ ਜਵਾਬ ਦਿੱਤਾ ਕਿ ਮੇਰਾ ਪਤੀ ਘਰ ਵਿੱਚ ਨਹੀਂ ਹੈ, ਉਹ ਕਿਤੇ ਬਾਹਰ ਗਿਆ ਹੋਇਆ ਹੈ। ਜਦੋਂ ਮੂਲਾਖੱਤਰੀ ਅੰਦਰੋਂ ਬਾਹਰ ਨਹੀਂ ਆਉਂਦਾ ਅਤੇ ਉਸ ਦੀ ਪਤਨੀ ਵੀ ਇੱਕੋ ਗੱਲ ਕਹੀ ਜਾਂਦੀ ਹੈ ਕਿ ਮੇਰਾ ਪਤੀ ਘਰ ਵਿੱਚ ਨਹੀਂ ਹੈ, ਤਾਂ ਗੁਰੂ ਨਾਨਕ ਸਾਹਿਬ ਉੱਥੋਂ ਚਲੇ ਜਾਂਦੇ ਹਨ। ਉਸੇ ਸਮੇਂ ਪਾਥੀਆਂ ਵਾਲੇ ਕਮਰੇ ਵਿੱਚ ਹੀ ਮੂਲੇ ਖੱਤਰੀ ਨੂੰ ਇੱਕ ਸੱਪ ਡੱਸ ਲੈਂਦਾ ਹੈ ਅਤੇ ਉਹ ਬੇਹੋਸ਼ ਹੋ ਜਾਂਦਾ ਹੈ। ਉਸ ਦੀ ਅਜਿਹੀ ਹਾਲਤ ਦੇਖ ਕੇ ਘਰ ਦੇ ਸਾਰੇ ਮੈਂਬਰ ਪਰੇਸ਼ਾਨ ਹੋ ਜਾਂਦੇ ਹਨ ਅਤੇ ਉਹ ਉਸ ਨੂੰ ਚੁੱਕ ਕੇ ਮੰਜੇ ਉੱਪਰ ਪਾ ਕੇ ਗੁਰੂ ਨਾਨਕ ਸਾਹਿਬ ਵਾਲੇ ਪਾਸੇ ਨੂੰ ਭੱਜ ਤੁਰਦੇ ਹਨ। ਜਦੋਂ ਮੂਲੇ ਖੱਤਰੀ ਨੂੰ ਗੁਰੂ ਨਾਨਕ ਸਾਹਿਬ ਕੋਲ ਲਿਜਾਇਆ ਜਾਂਦਾ ਹੈ ਤਾਂ ਗੁਰੂ ਜੀ ਕਹਿੰਦੇ ਹਨ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ, ਇਸ ਦਾ ਕੋਈ ਮਾੜਾ ਕਰਮ ਸੀ ਜਿਸ ਕਰਕੇ ਇਸ ਨਾਲ ਅਜਿਹੀ ਘਟਨਾ ਵਾਪਰੀ ਹੈ। ਅਖੀਰ ਜਦੋਂ ਪਰਿਵਾਰ ਨੇ ਕਿਹਾ ਕਿ ਇਸ ਦੀ ਭੁੱਲ ਬਖਸ਼ ਦੇਵੋ, ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਹੁਣ ਕੁਝ ਨਹੀਂ ਹੋ ਸਕਦਾ ਵੀ, ਹਾਂ ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ, ਉਦੋਂ ਇਸ ਦੀ ਭੁੱਲ ਨੂੰ ਬਖਸ਼ਾਂਗੇ। ਇਸ ਤਰ੍ਹਾਂ ਮੂਲੇ ਖੱਤਰੀ ਦੀ ਸੱਪ ਦੇ ਡੱਸਣ ਨਾਲ ਮੌਤ ਹੋ ਜਾਂਦੀ ਹੈ। ਉਹ ਗੁਰੂ ਦੇ ਬਚਨਾਂ ਨੂੰ, ਗੁਰੂ ਦੇ ਪਿਆਰ ਨੂੰ ਸਮਝ ਹੀ ਨਹੀਂ ਸਕਿਆ ਅਤੇ ਘਰ ਗ੍ਰਸਤੀ ਅਤੇ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਘਰ ਆਏ ਰੱਬ ਨੂੰ ਬਿਨਾਂ ਮਿਲੇ ਹੀ ਮੋੜ ਦਿੰਦਾ ਹੈ। ਜਦੋਂ ਮੂਲਾਖੱਤਰੀ ਘਰੋਂ ਬਾਹਰ ਨਹੀਂ ਆਉਂਦਾ ਅਤੇ ਗੁਰੂ ਜੀ ਨੂੰ ਨਹੀਂ ਮਿਲਦਾ, ਤਾਂ ਵਾਪਸ ਜਾਂਦਿਆਂ ਸਮੇਂ ਗੁਰੂ ਨਾਨਕ ਸਾਹਿਬ ਨੇ ਇੱਕ ਸ਼ਲੋਕ ਉਚਾਰਿਆ। ਸ਼ਲੋਕ ਮਹੱਲਾ ਪਹਿਲਾ। ਨਾਲ ਕਿਰਾੜਾਂ ਦੋਸਤੀ ਕੂੜੇ ਕੂੜੀ ਪਾਏ, ਮਰਨ ਨਾ ਜਾਪੇ ਮੂਲਿਆ ਆਵੇ ਕਿਸੇ ਥਾਏ। ਭਾਵ ਦੁਨਿਆਵੀ ਮੋਹ ਝੂਠ ਹੈ, ਕੂੜ ਹੈ, ਪਰ ਮਨੁੱਖ ਇਸ ਵਿੱਚ ਫਸ ਕੇ ਉਸ ਸੱਚੇ ਮਾਰਗ ਤੋਂ ਭਟਕ ਜਾਂਦਾ ਹੈ। ਇਸ ਤੋਂ ਪਿੱਛੋਂ ਮੂਲਾਖੱਤਰੀ 84 ਦੇ ਗੇੜ ਵਿੱਚ ਪੈ ਜਾਂਦਾ ਹੈ ਅਤੇ ਫਿਰ ਉਹ ਸਮਾਂ ਆਉਂਦਾ ਹੈ ਜਦੋਂ ਗੁਰੂ ਨਾਨਕ ਪਾਤਸ਼ਾਹ ਦਸਵੇਂ ਜਾਮੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਇਸ ਦਾ ਉਧਾਰ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਇੱਕ ਦਿਨ ਬਹੁਤ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਨਿਕਲਦੇ ਹਨ, ਪਰ ਉਸ ਦਿਨ ਕੋਈ ਵੀ ਵੱਡਾ ਸ਼ਿਕਾਰ ਹੱਥ ਨਹੀਂ ਆਉਂਦਾ। ਕਾਫੀ ਭਾਲ ਕਰਨ ਤੋਂ ਬਾਅਦ ਗੁਰੂ ਜੀ ਦੇ ਸਾਹਮਣੇ ਇੱਕ ਨਿੱਕਾ ਜਿਹਾ ਖਰਗੋਸ਼ ਆਉਂਦਾ ਹੈ, ਜੋ ਵੇਖਦੇ ਹੀ ਝਾੜੀਆਂ ਵਿੱਚ ਲੁਕ ਜਾਂਦਾ ਹੈ। ਗੁਰੂ ਜੀ ਕਦੇ ਵੀ ਛੋਟੇ ਜਾਨਵਰ ਦਾ ਸ਼ਿਕਾਰ ਨਹੀਂ ਕਰਦੇ ਸਨ, ਪਰ ਉਸ ਦਿਨ ਗੁਰੂ ਜੀ ਨੇ ਖਰਗੋਸ਼ ਦੇ ਪਿੱਛੇ ਆਪਣਾ ਘੋੜਾ ਲਗਾ ਲਿਆ ਅਤੇ ਉਸ ਨੂੰ ਨਗਾਰੇ ਦੀ ਭੈ-ਭੀਤ ਆਵਾਜ਼ਾਂ ਵੱਲੋਂ ਡਰਾ ਕੇ ਝਾੜੀਆਂ ਵਿੱਚੋਂ ਬਾਹਰ ਕੱਢ ਲਿਆ ਤੇ ਉਸ ਦਾ ਸ਼ਿਕਾਰ ਕਰ ਦਿੱਤਾ। ਉਸ ਛੋਟੇ ਜੀਵ ਨੂੰ ਵੇਖ ਕੇ ਸਾਰੇ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਗੁਰੂ ਜੀ, ਤੁਸੀਂ ਕਦੇ ਵੀ ਛੋਟੇ ਜਿਹੇ ਜੀਵ ਦਾ ਸ਼ਿਕਾਰ ਨਹੀਂ ਕੀਤਾ ਸੀ, ਪਰ ਅੱਜ ਤੁਸੀਂ ਨਿੱਕੇ ਜਿਹੇ ਖਰਗੋਸ਼ ਦਾ ਸ਼ਿਕਾਰ ਕਿਉਂ ਕਰ ਦਿੱਤਾ? ਸਿੱਖਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਇਹ ਖਰਗੋਸ਼ ਪਿਛਲੇ ਜਨਮ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਚੇਲਾ ਸੀ, ਪਰ ਸਮੇਂ ਦੇ ਅਨੁਸਾਰ ਇਹ ਸਿੱਖ ਬੇਮੁਖ ਹੋ ਗਿਆ, ਜਿਸ ਕਰਕੇ ਇਸ ਨੂੰ ਕਈ ਜੂਨੀਆਂ ਵਿੱਚ ਭਟਕਣਾ ਪਿਆ ਅਤੇ ਇਹ 200 ਸਾਲਾਂ ਤੋਂ ਵੱਖ-ਵੱਖ ਜੂਨੀਆਂ ਵਿੱਚ ਭਟਕ ਰਿਹਾ ਹੈ। ਇਸ ਨੇ ਆਪਣੇ ਕਲਿਆਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਕਿ ਮੇਰੇ ਤੋਂ ਭੁੱਲ ਹੋਈ ਹੈ ਅਤੇ ਮੇਰਾ ਉਧਾਰ ਕਦੋਂ ਹੋਵੇਗਾ? ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ, ਅਸੀਂ ਦਸਵੇਂ ਜਾਮੇ ਵਿੱਚ ਜਦੋਂ ਆਵਾਂਗੇ ਤਾਂ ਤੁਹਾਡਾ ਉਧਾਰ ਕਰਾਂਗੇ ਤੇ ਅੱਜ ਇਹ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਗਿਆ ਹੈ। ਇਹ ਸੁਣ ਕੇ ਸਿੱਖਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਜਿਸ ਤਰ੍ਹਾਂ ਤੁਸੀਂ ਇਸ ਦਾ ਉਧਾਰ ਕੀਤਾ ਹੈ, ਇਸੇ ਤਰ੍ਹਾਂ ਸਾਨੂੰ ਵੀ ਵੱਖ-ਵੱਖ ਜੂਨਾਂ ਤੋਂ ਬਚਾ ਕੇ ਰੱਖਿਓ। ਇਸ ਤਰ੍ਹਾਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਮਨੁੱਖਤਾ ਦੀ ਭਲਾਈ ਵਾਸਤੇ ਹੀ ਕਾਰਜ ਕਰਦੇ ਰਹੇ ਅਤੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹੇ ਪਾਉਂਦੇ ਰਹੇ। ਅਤੇ ਅੱਜ ਵੀ ਸਾਡੇ ਦਸਵੇਂ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਜੀਵਨ ਵਿੱਚ ਸੱਚ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦੇ ਹਨ। ਹੋਈਆਂ ਗਲਤੀਆਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।